ਹਾਂਜੀ, ਜਾਰਜਟ ਦਾ ਚੈੱਕ ਵਾਲਾ ਇਹ ਸਟੱਫ ਰਹੇਗਾ, ਪੰਜ ਮੀਟਰ ਆਲ ਓਵਰ ਸੂਟ ਮਿਲੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਪੰਜ ਸੌ, ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਨੈਕਸਟ ਪ੍ਰੀਮੀਅਮ ਕੁਆਲਿਟੀ ਦੀ ਜਾਰਜਟ ਰਹੇਗੀ, ਪਲੇਨ ਸਟੱਫ, ਆਲ ਓਵਰ ਵਰਕ ਹੋਇਆਗਾ, ਬਿਊਟੀਫੁਲ ਵਰਕ ਕੀਤਾ ਹੋਇਆ। ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸਟੱਫ ਰਹੇਗਾ, ਸੂਟ ਰਹੇਗਾ। ਇਸ ਦਾ ਜੋ ਪ੍ਰਾਈਸ ਰਹੇਗਾ ਪੰਜ ਸੌ ਪੰਜਾਹ, ਫ੍ਰੀ ਸ਼ਿਪਿੰਗ 'ਚ ਇਹ ਤੁਸੀਂ ਬਾਈ ਕਰ ਸਕਦੇ ਹੋ। ਮੇਰਾ WhatsApp number screen ਤੇ ਮੈਂਸ਼ਨ, ਤੁਸੀਂ ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਜੋ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਆਪਣਾ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਇਹ pure premium viscose soft georgette ਦਾ ਸਟੱਫ ਰਹੇਗਾ, ਵਿਦ ਡਿਜੀਟਲ ਪ੍ਰਿੰਟ ਆਰੀ ਵਰਕ ਹੋਇਆਗਾ ਫੁੱਲ ਸ਼ਰਟ ਤੇ, with premium viscose soft muslin the bottom ਰਹੇਗੀ। ਢਾਈ ਮੀਟਰ ਸ਼ਰਟ ਰਹੇਗੀ, ਢਾਈ ਮੀਟਰ ਇਸ ਦੇ ਨਾਲ ਬਾਟਮ ਰਹੇਗੀ। ਬਾਰਾਂ ਸੌ ਅੱਸੀ ਫ੍ਰੀ ਸ਼ਿਪਿੰਗ ਚ ਬਾਏ ਕਰ ਸਕਦੇ ਹੋ। ਨੈਕਸਟ ਇਹ ਵਾਲਾ ਸੂਟ ਜੋ ਰਹਿਣਗੇ, ਪਿਓਰ ਵਿਸਕੋਸ ਸੂਟ ਰਹੇਗਾ, ਸਲੀਵਸ ਤੇ ਬਾਟਮ ਤੇ ਆਰੀ ਵਰਕ ਹੋਇਆ, ਦੁਪੱਟਾ ਵੀ ਇਸ ਤੇ ਵਰਕ, ਦੁਪੱਟੇ ਤੇ ਵੀ ਵਰਕ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਬੱਤੀ ਸੌ ਪੰਜਾਹ, ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਪਿਓਰ ਕਾਟਨ ਔਰ ਰਿਓਨ ਵਿੱਚ ਇਹ ਸ਼ਰਟ ਰਹੇਗੀ, ਪ੍ਰਿੰਟਡ ਕਾਟਨ ਦੀ, ਡਿਜ਼ਾਈਨਰ ਦੁਪੱਟਾ ਰਹੇਗਾ, ਕਾਟਨ ਦਾ ਹੀ ਡਿਜ਼ਾਈਨਰ ਬਾਟਮ ਰਹੇਗੀ। ਇੱਕ ਸੌ ਪਚੱਤਰ ਵੱਡੇ ਪਣੇ 'ਚ ਸ਼ਰਟ ਰਹੇਗੀ, ਦੋ ਮੀਟਰ ਬਾਟਮ ਰਹੇਗੀ, ਢਾਈ ਮੀਟਰ ਦੁਪੱਟਾ ਰਹੂਗਾ। ਇੱਕ ਹਜ਼ਾਰ ਪੰਜਾਹ ਫ੍ਰੀ ਸ਼ਿਪਿੰਗ 'ਚ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲੇ ਵੀ ਸੂਟ ਰਹਿਣਗੇ ਆਪਣੇ ਕੋਲ ਕਾਟਨ ਦੇ, ਹੈਂਡ ਪੇਂਟ ਹੋਇਆ ਸ਼ਰਟ ਤੇ ਪਾਕਿਸਤਾਨੀ ਸ਼ਿਫੋਨ ਦਾ ਦੁਪੱਟਾ ਰਹੂਗਾ, ਪਲੇਨ ਇਸ ਦੇ ਨਾਲ ਰਿਓਨ ਦੀ ਬਾਟਮ ਰਹੂਗੀ। ਸ਼ਰਟ ਦੀ ਲੈਂਥ ਅਠਤਾਲੀ ਰਹੇਗੀ, ਬਾਟਮ ਢਾਈ ਮੀਟਰ, ਦੁਪੱਟਾ ਢਾਈ ਮੀਟਰ। ਪ੍ਰਾਈਸ ਅੱਠ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ। ਨੈਕਸਟ ਔਰਗੈਂਜ਼ਾ ਟਾਈ ਡਾਈ ਰਹੇਗਾ, ਪ੍ਰੀਮੀਅਮ ਕੁਆਲਿਟੀ ਹੋਏਗੀ, ਆਲ ਓਵਰ ਪੰਜ ਮੀਟਰ ਇਹ ਸੂਟ ਰਹੇਗਾ। ਇਹਨਾਂ ਇਹਨਾਂ ਸੂਟਾਂ ਦਾ ਜੋ ਪ੍ਰਾਈਸ ਰਹੇਗਾ ਸੱਤ ਸੌ ਪੰਜਾਹ, ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। Thank you ਜੀ।